ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਆ ਜਵਾਕ ਬੰਨੀ ਜਾਂਦੇ, ਡੰਗਰ ਸੂਇਆ ਕੋਈ ਨਵਾਂ?
ਹਾਂ, ਮੱਝ ਸੂਈ ਅੱਜ ਸੁਖਮਨ ਜੀ।
ਅੱਛਾ ਜੀ, ਕਿਹੜੀ ਸੂਈ ਜੇ ਇਹ?
ਆਹ ਝੋਟੀ ਸੂਈ ਹੈ।
ਅੱਛਾ ਜੀ,
ਆ ਜਿਹੜੀ
ਠੀਕ ਹੈ। ਹੁਣ ਕੀ ਕਰਨ ਲੱਗੇ ਜੇ?
ਹੁਣ ਇਹਦੀ ਜੇਰ ਚੱਲੇ ਹੀ ਨੱਪਣ।
ਅੱਛਾ ਜੀ,
ਹਾਂ
ਠੀਕ ਹੈ। ਤੇ ਕਈ ਵਾਰ ਹੁੰਦਾ ਹੈ ਕਿ ਡੰਗਰ ਜੇਰ ਨਹੀਂ ਸੁੱਟਦਾ, ਤੇ ਉਦੋਂ ਫਿਰ ਕੀ ਕਰਨਾ ਚਾਹੀਦਾ ਹੈ?
ਹਾਂ
ਤੁਸੀਂ ਇੱਕ ਦਵਾਈ ਦੱਸ ਰਹੇ ਸੀ ਵੀ
ਹਾਂ, ਦਵਾਈ ਦੇਈ ਦੀ, ਉਹ ਤੁਹਾਨੂੰ ਦਵਾਈ ਦੇ ਦਿੰਦੇ, ਉਹਦੀ ਤੁਸੀਂ ਵਿੱਚ ਹੀ ਐਡ ਕਰ ਦਿਓ। ਚਲੋ ਕਿਸੇ ਭੈਣ ਭਰਾ ਨੂੰ ਨਾ ਉਹਦੇ ਉਹਦੇ ਤੋਂ ਫਿਰ ਦਵਾਈ ਲੈ ਆਉਂਦਾ ਵਾ। ਹੈਂ, ਹਾਂ, ਆ ਜੀ, ਆ ਆ ਆ ਸ਼ੀਸ਼ੀ।
ਹੈਗੀ ਲਾਗੇ ਚਾਗੇ ਸ਼ੀਸ਼ੀ? ਮਾਸਾ ਕੁ ਦਿਖਾ ਦਿਓ ਕਿਹੜੀ ਜੇ। ਅੱਛਾ, ਇਹ ਕਿਹੜੀ ਦਵਾਈ ਜੇ?
ਇਹ ਪੰਜ ਸੌ ਐਮ ਐਲ ਦਵਾਈ ਇਹਦੀ ਵਿੱਚ ਹੁੰਦੀ, ਅਤੇ ਜਦੋਂ ਡੰਗਰ ਸੂ ਪੈਂਦਾ ਵਾ, ਜ਼ਿਆਦਾ ਉਡੀਕ ਕਰਨ ਦੀ ਲੋੜ ਨਹੀਂ ਵੀ ਜੇਰ ਸੁੱਟੇ ਜਾਂ ਨਾ ਸੁੱਟੇ।
ਅੱਛਾ ਜੀ, ਠੀਕ ਹੈ।
ਘੰਟੇ ਅੱਧੇ ਘੰਟੇ ਤੇ ਜਾਂ ਘੰਟੇ ਬਾਅਦ ਇਹਨੂੰ ਆਪਾਂ ਤਿੰਨ ਸੌ ਐਮ ਐਲ ਦੇ ਦੇਣੀ।
ਅੱਛਾ ਜੀ।
ਅਤੇ ਜੇ ਮਤਲਬ ਨਹੀਂ ਥੋੜ੍ਹੇ, ਆਪਾਂ ਦੋ ਸੌ ਗ੍ਰਾਮ ਜਿਹੜੀ ਹੈ, ਦੋ ਸੌ ਐਮ ਐਲ, ਉਹ ਅੱਧੇ ਘੰਟੇ ਬਾਅਦ ਫੇਰ ਦੇ ਦੇਣੀ ਹੈ।
ਕੁੱਲ ਮਿਲਾ ਕੇ ਅਸੀਂ ਇਹ ਨਹੀਂ ਵੇਖਣਾ ਵੀ ਜੇਰ ਸੁੱਟਣੀ ਨਹੀਂ ਸੁੱਟਣੀ।
ਹਾਂ, ਸੁੱਟੇ ਤੇ ਫੇਰ ਨਾ ਇਹ ਜੇ
ਹਾਂ, ਜੇ ਸਾਨੂੰ ਪਤਾ ਹੈ ਵੀ ਡੰਗਰ ਸੂਣਾ ਹੈ ਤੇ ਦਵਾਈ ਇਹ ਪਹਿਲੋਂ ਲੈ ਆਓ।
ਪਹਿਲਾਂ ਲੈਣ, ਜੇ ਰਾਤ ਬਰਾਤੇ ਸੂੰਦਾ ਫਿਰ ਇਹਦੀ ਬੜੀ ਪ੍ਰੋਬਲਮ, ਨਾ ਜੇਰ ਸੁੱਟੇ ਫਿਰ ਡਾਕਟਰਾਂ ਨੂੰ ਜੇਰ ਕਢਾਉਣੀ ਪੈਂਦੀ। ਉਹ ਇੱਕ ਤਾਂ ਦੁੱਧੋਂ ਨਹੀਂ ਡੰਗਰ ਤੁਰਦਾ, ਇੱਕ ਆ ਪਰੇਸ਼ਾਨੀ ਜ਼ਿਆਦਾ ਰਹਿੰਦੀ, ਕਿਉਂਕਿ ਡੰਗਰ ਅੱਧਾ ਸੂਇਆ ਅੱਧਾ ਨਾ ਸੂਇਆ, ਜਿੰਨਾ ਜੇਰ ਨਹੀਂ ਸੁੱਟਦਾ ਡੰਗਰ ਕਾਹਦਾ ਸੂਇਆ।
ਹਾਂਜੀ। ਹੂੰ। ਹਾਂਜੀ ਹਾਂਜੀ।
ਇਹ ਕਰਕੇ ਵੀ ਇਹਨੂੰ ਪਹਿਲਾਂ ਹੀ ਲਿਆ ਕੇ ਰੱਖੋ। ਜੇ ਰਾਤ ਬਰਾਤੇ ਡੰਗਰ ਸੂ ਪੈਂਦਾ ਅਤੇ ਫਿਰ ਕੋਲ ਹੋਏ ਤਾਂ ਆਪਾਂ ਇਹਨੂੰ ਦੇ ਸਕਦੇ ਹਾਂ।
ਅੱਛਾ ਜੀ।
ਹਾਂ,
ਕੁੱਲ ਮਿਲਾ ਕੇ ਇਹ ਇੱਕ ਹਿਸਾਬ ਦਾ ਡੰਗਰ ਦਾ ਅੰਦਰ ਸਾਫ਼ ਕਰਦੀ ਹੈ।
ਕਰਦੇ ਇਹਦੇ ਹੁਣ ਤੁਸੀਂ ਵੇਖਣਾ, ਉਹ ਉਹ ਝੋਟੀ ਦਾ ਵੇਖਣਾ ਕਿੱਦਾਂ ਮੈਲਾ ਡਈ ਮਾਰਨ। ਇਹ ਵੀ ਉਹਦੇ ਨਾਲ ਮਾਸਾ ਇਹਦੇ ਅੰਦਰ ਜੇਰ ਦਾ ਕਿਤੇ ਕੋਈ ਰਹਿਣਾ ਨਹੀਂ ਮਾਸਾ ਵੀ, ਤੈਂ ਸਾਫ਼ ਹੋਣਾ ਮੈਲਾ ਇਹਨੇ ਜਿੰਨਾ ਸੁੱਟੂ ਓਨਾ ਡੰਗਰ ਦੁੱਧੋਂ ਜ਼ਿਆਦਾ ਤੁਰੂਗਾ।
ਅੱਛਾ ਜੀ। ਠੀਕ ਹੈ। ਠੀਕ ਹੈ, ਠੀਕ ਹੈ।
ਹਾਂ, ਇਹ ਨਹੀਂ ਵੀ ਜੇ ਆਪਾਂ ਬਚ ਗਈ ਆ ਅਤੇ ਤਿੰਨ ਸੌ ਐਮ ਐਲ ਦਿੱਤਾ, ਜੇਰ ਸੁੱਟ ਦਿੱਤੀ ਆ ਅਤੇ ਦੋ ਸੌ ਐਮ ਐਲ ਰਹਿ ਗਈ, ਅਤੇ ਆਪਾਂ ਇਹ ਨਹੀਂ ਹੁਣ ਹੁਣ ਜੇਰ ਸੁੱਟ ਦਿੱਤੀ ਇਹਨੂੰ ਨਾ ਦਈਏ, ਆਪਾਂ ਉਹ ਵੀ ਦੇ ਦੇਣੀ ਹੈ।
ਇੱਕ ਹਾਂਜੀ। ਅੱਛਾ ਜੀ। ਠੀਕ ਹੈ।
ਹਾਂ,
ਕੁੱਲ ਮਿਲਾ ਕੇ ਜਿਹੜੀ ਦਵਾਈ ਹੈ ਇਹ ਡੰਗਰ ਨੂੰ ਦੇ ਦੇਣੀ ਹੈ।
ਦੇ ਦੇਣੀ ਹੈ।
ਇਹ ਦੇਣ ਦਾ ਤਰੀਕਾ ਕੀ ਹੈ? ਨਾਲ ਚ ਪਾ ਕੇ ਬਸ?
ਇਹਨੂੰ ਆਪਾਂ ਨਾਲ 'ਚ ਪਾ ਕੇ ਦੇਣਾ, ਅਤੇ ਇਹ ਨਹੀਂ ਵੀ ਇਹਨੂੰ ਨਾਲ 'ਚ ਪਾ ਦਿੱਤਾ ਇਹਨੂੰ ਯਕਦਮ ਚੁੱਕ ਦੇਣਾ, ਕਿਉਂਕਿ ਆਪਾਂ ਡੰਗਰ ਨੂੰ ਅੱਥੂ ਨਹੀਂ ਲੱਗਣ ਦੇਣਾ।
ਅੱਛਾ ਜੀ। ਅੱਛਾ।
ਕਿਉਂਕਿ ਜੇ ਅੱਥੂ ਨਾ ਨਾ ਡੰਗਰ ਨੂੰ ਆਸਤੇ ਆਸਤੇ ਡੰਗਰ ਨੂੰ ਦੇਣੀ ਆ ਜਿਹੜੇ, ਜੇ ਯਕਦਮ ਚੁੱਕਦੀ ਅੱਥੂ ਲੱਗ ਗਿਆ, ਅੱਥੂ ਲੱਗ ਗਿਆ, ਖੰਘਣ ਲੱਗ ਪਿਆ, ਫਿਰ ਹੋ ਸਕਦਾ ਡੰਗਰ ਪਿੱਛਾ ਵੀ ਮਾਰਨ ਲੱਗ ਪਵੇ।
ਅੱਛ- ਅੱਛਾ।
ਹਾਂ
ਠੀਕ ਹੈ, ਵੀ ਇਹ ਦੇਣੀ ਆ ਮੱਠੇ ਮੱਠੇ ਆਸਤੇ ਆਸਤੇ।
ਹਾਂ, ਕਿਉਂਕਿ ਕਿਸੇ ਨਾਲ ਵੇਖਿਆ ਨਾ, ਇੱਕ ਦੋ ਵਾਰ ਚਾਂਸ ਵੇਖੇ ਕਈਆਂ ਨੇ ਇਹਨਾਂ ਯਕਦਮ ਦੇ ਤੀ ਅਤੇ ਉਹ ਡੰਗਰ ਨਾ ਮੁੜ ਕੇ ਖੰਘਣ ਡੈ ਪਏ, ਜੋ ਜ਼ੋਰ ਲਾਉਂਦੇ ਫਿਰ ਪਿੱਛਾ ਬਾਹਰ, ਉਹ ਪਿੱਛਾ ਮਾਰਨ ਹੀ ਲੱਗ ਪਏ।
ਅੱਛਾ। ਅੱਛਾ ਅੱਛਾ।
ਹਾਂ, ਇਸ ਕਰਕੇ ਇਹਨੂੰ ਦੇਣ ਦਾ ਇਹ ਵੀ ਆਸਤੇ ਆਸਤੇ ਇਹਨੂੰ ਘਲਾਉਣੀ ਉਹਦੇ ਅੰਦਰ।
ਠੀਕ। ਤੇ ਇਸ ਹਿਸਾਬ ਦੇ ਨਾਲ ਕਈਆਂ ਦੇ ਡੰਗਰ ਨਾ ਪਹਿਲੋਂ ਪਿੱਛਾ ਮਾਰਦੇ ਆ, ਸੂਣ ਤੋਂ ਪਹਿਲਾਂ ਡੇ ਹੁੰਦੇ, ਤੇ ਫਿਰ ਉਹਨਾਂ ਵਾਸਤੇ ਇਹ ਦੇਣੀ ਚਾਹੀਦੀ ਕਿ ਨਹੀਂ?
ਹਾਂਜੀ, ਉਹ ਇਹ ਜਿਹੜੀ ਨਾ ਜਦੋਂ ਸੂਣ ਦੇ ਤੇ ਇਹਨੂੰ ਲਾਗੇ ਮਤਲਬ ਜਿੱਦਾਂ ਸੂਪੀ ਦੇ ਦਿਓ, ਕੋਈ ਇਹਦੀ ਪ੍ਰੋਬਲਮ ਇਹਨੇ ਨੁਕਸਾਨ ਨਹੀਂ ਕੋਈ ਨਾ। ਜੇ ਡੰਗਰ ਪਹਿਲਾਂ ਸੂਣ ਤੋਂ ਪਿੱਛਾ ਮਾਰਦਾ ਨਾ, ਜਿੱਦਾਂ ਮਤਲਬ ਡੰਗਰ ਹੁਣ ਮਹੀਨਾ ਰਹਿ ਗਿਆ ਤੇ ਪਿੱਛਾ ਬਹੁਤ ਮਾਰਦਾ, ਬੜੀ ਪ੍ਰੋਬਲਮ ਆਉਂਦੀ ਆ।
ਹਾਂਜੀ। ਹਾਂਜੀ।
ਇਹਦਾ ਇਲਾਜ ਵੀ ਥੋੜ੍ਹੀ ਕੀਤਾ, ਡਾਕਟਰ ਜ਼ੋਰ ਲਾ ਲਾ ਮਰ ਜਾਂਦੇ, ਗਲੂਕੋਜ਼ ਲਾ ਲਾ ਕੇ ਬਹੁਤ ਖਪਦੇ ਨੇ।
ਅੱਛਾ ਜੀ।
ਪਰ ਇੱਕ ਗੱਲ, ਜੇ ਤੇ ਸੂਪੇ ਗਰਮੀਆਂ 'ਚ ਡੰਗਰ,
ਹਾਂਜੀ।
ਉਹਦੇ ਤੇ ਇਲਾਜ ਵਾਸਤੇ ਬਹੁਤ ਵਧੀਆ ਵਾ, ਕਿਉਂਕਿ ਉਦੋਂ ਸਿਆਲ 'ਚ ਇਹ ਨਹੀਂ ਲੱਭਦੀਆਂ।
ਅੱਛਾ। ਅੱਛਾ, ਆਹ ਦਵਾਈ ਨਹੀਂ ਲੱਭਦੀ।
ਨਹੀਂ, ਇਹ ਦਵਾਈ ਨਹੀਂ, ਖੱਖਰ ਨਹੀਂ ਲੱਭਦੀ ਭੂੰਡਾਂ ਦੀ, ਉਹ ਵੀ ਦਵਾਈ ਆ।
ਅੱਛਾ, ਇਲਾਜ ਪਿੱਛੇ ਦੀ ਦਵਾਈ ਆ ਖੱਖਰ।
ਹਾਂ, ਖੱਖਰਾਂ ਜਿਹੜੀਆਂ ਨਾ, ਜਦੋਂ ਵਿੱਚ ਬੱਚੇ ਬਣੇ ਹੋਣ ਭੂੰਡ ਨੇ, ਤੇ ਉਦੋਂ ਖੱਖਰਾਂ ਦੋ ਤਿੰਨ ਲਾ ਕੇ ਤੇ ਚਾਰ ਦੋ ਡੰਗਰ ਨੂੰ, ਪਿੱਛਾ ਨਾ ਮਾਰੂਗਾ।
ਅੱਛਾ, ਤੇ ਫਿਰ ਜਿਵੇਂ ਤੁਸੀਂ ਕਹਿਣ ਡੇ ਵੀ ਅੱਥੂ ਲੱਗ ਜੇ, ਇਹ ਦਵਾਈ ਨਾਲ ਡੰਗਰ ਪਿੱਛਾ ਮਾਰ ਸਕਦਾ ਆ, ਤੇ ਉਸ ਹਿਸਾਬ ਦੇ ਨਾਲ ਜਿਹੜਾ ਪਹਿਲਾਂ ਹੀ ਪਿੱਛਾ ਮਾਰਦਾ ਏ, ਉਹਨੂੰ ਪਹਿਲੋਂ ਵੀ ਖੱਖਰ ਚਾਰ ਦੋ।
ਹਾਂ ਹਾਂ, ਅੱਥੂ ਨਹੀਂ ਲੱਗਣ ਦੇਣਾ ਉਹਨੂੰ ਪਹਿਲਾਂ ਚਾਰੋ। ਜਿੱਦਾਂ ਹੁਣ ਗਰਮੀਆਂ ਦੇ ਵਿੱਚ ਤੇ ਖੱਖਰ ਲੱਭ ਜਾਂਦੀ, ਸਿਆਲ 'ਚ ਖੱਖਰ ਨਹੀਂ ਲੱਭਦੀ। ਸਿਆਲ 'ਚ ਪੁਰਾਣੀ ਖੱਖਰ ਨੇ ਅਸਰ ਨਹੀਂ ਕਰਨਾ ਕਿ ਆਪਾਂ ਹੁਣ ਵੇਖ ਕੇ ਵੀ ਆਖਣਾ ਲਾ ਕੇ ਖੱਖਰ ਤੇ ਪੁਰਾਣੀ ਚਾਰ ਦੀ ਹੈ, ਉਹਦਾ ਫਾਇਦਾ ਕੋਈ ਨਹੀਂ।
ਅੱਛਾ। ਠੀਕ ਹੈ।
ਹਾਂ, ਆ ਜਾਓ, ਨਾਲੇ ਗੱਲਾਂ ਕਰੀਏ, ਨਾਲੇ ਜੇਰ ਨਾ ਪਾਈਏ ਤੇ ਨਾਲੇ ਤੁਹਾਨੂੰ।
ਚਲੋ ਠੀਕ ਹੈ।
ਹਾਂਜੀ, ਇਹ ਆਪਾਂ ਅੰਬ ਦੇ ਬੂਟੇ ਕੋਲ ਨੱਪਣੀ, ਫਲਦਾਰ ਬੂਟੇ ਕੋਲ।
ਅੱਛਾ, ਜੇਰ ਹੁਣ ਕਿੱਥੇ ਲੈ ਕੇ ਚੱਲੇ ਜੇ? ਚਲੋ ਫਿਰ ਉੱਥੇ ਜਾ ਕੇ ਕਰਦੇ ਬਾਕੀ ਗੱਲ।
ਹਾਂਜੀ ਹਾਂਜੀ, ਆ ਜਾਓ। ਬਾਟੇ ਨੂੰ ਤੋੜੇ ਤੇ ਰੱਖ ਉਹਨੂੰ। ਚੱਲ ਫੜ ਇਧਰੋਂ, ਆਹ ਤੋੜਾ ਕੱਢ ਕੇ ਰੱਖ ਲੈ। ਆਹ ਇੱਥੇ ਰੱਖ ਦੇ। ਆ ਲਿਆ ਤੋੜਾ, ਫੜ ਇਹਦਾ ਮੂੰਹ ਮੂੰਹ ਫੜ। ਲਿਆ ਜੇਰ ਲਿਆ, ਇਹਦੇ ਵਿੱਚ ਪਲਟ ਦੇ, ਪਲਟ ਦੇ ਵਿੱਚ। ਚੱਲ ਪਰਾਂ ਹੋ ਜਾ। ਆਹ ਰੰਬਾ ਵੀ ਲੈ ਲੈ, ਹੋ ਰੰਬਾ ਮਗਰ।
ਆਸ ਰੁਪਏ ਆ ਫੜ ਤੋੜਾ, ਮਿੱਟੀ ਪਾਈ ਇਹਦੇ ਕਰ। ਲਿਆ ਰੱਸੀ ਫੜ। ਇਹ ਭਲਾ ਕਿਉਂ ਦਿੱਤਾ?
ਹਾਂਜੀ।
ਇਹ ਤੋੜਾ ਕਾਹਦੀ ਭਰ ਕੇ ਰੱਖਿਆ?
ਤੁਸੀਂ ਪਹਿਲਾਂ ਮੈਨੂੰ ਇਹ ਦੱਸੋ ਵੀ ਲੋਕ ਆਪਣੀ ਜੇਰ ਜਿਹੜੀ ਆ, ਇਹ ਘਰ ਤੋਂ ਦੂਰ ਕੋਈ ਰੂੜੀ ਤੇ ਸੁੱਟ ਹੁੰਦਾ, ਕੋਈ ਕਿਤੇ ਸੁੱਟ ਹੁੰਦਾ, ਤੁਸੀਂ ਨਵੇਂ ਲੱਗੇ ਆ ਬੂਟੇ ਦੇ ਥੱਲੇ ਦੱਬ ਦਿੱਤੀ, ਇਹ ਕਿਉਂ?
ਹਾਂ ਹਾਂਜੀ, ਇਹ ਜੇਰ ਬੜੀ ਕੀਮਤੀ ਆ।
ਅੱਛਾ ਜੀ।
ਅਸੀਂ ਕਰਦੇ ਹਾਂ ਵੀ ਅਸੀਂ ਕੋਈ ਤੇ ਫੜ ਕੇ ਵਗਦੇ ਪਾਣੀ ਸੁੱਟ ਕੇ ਗਾਂਹ ਆਉਂਦਾ,
ਹਾਂਜੀ ਹਾਂਜੀ, ਉਹੀ ਮੈਂ ਕਹਿ ਰਿਹਾ।
ਹੈਂ, ਕੋਈ ਕਿਤੇ ਸੁੱਟ ਆਉਂਦਾ। ਇਹਨੂੰ ਹਮੇਸ਼ਾ ਸਬਜ਼ੀ ਜਿੱਥੇ ਲਾਉਣੇ ਆ ਜਾਂ ਪਨੀਰੀ ਬੀਜਦੇ ਜਾਂ ਫਲਦਾਰ ਬੂਟੇ ਆ, ਉਹਨਾਂ ਦੇ ਮੁੱਢਾਂ ਦੇ ਲਾਗੇ ਨੱਪ ਦਿਓ।
ਹਾਂਜੀ। ਹਾਂਜੀ। ਅੱਛਾ ਜੀ, ਇਹਦਾ ਕੀ ਕਾਰਨ?
ਇਹਦੇ ਤੱਤ ਇੰਨੇ ਦਿੰਦਾ ਕੋਈ ਕੋਈ ਗੱਲ ਹੀ ਨਹੀਂ, ਜੇਰ ਇੰਨੀ ਕਾਮਯਾਬ ਹੈ।
ਅੱਛਾ। ਹਾਂ।
ਤੇ ਇਹ ਫਲਦਾਰ ਬੂਟੇ ਨੂੰ ਫਲ ਵੀ ਪੂਰਾ ਲੱਗੂ। ਹੁਣ ਇਹ ਅੰਬ ਦਾ ਬੂਟਾ ਨਾ, ਇਹਦੇ ਲਾਗੇ ਤਾਂ ਨੱਪੀ ਹੈ।
ਹਾਂਜੀ। ਅੱਛਾ ਜੀ।
ਆੜ ਤੋੜਾ ਉੱਤੇ ਭਰ ਕੇ ਕਿਉਂ ਧਰਿਆ?
ਹਾਂਜੀ।
ਇਹ ਕੁੱਤਿਆਂ ਵਾਸਤੇ, ਕੁੱਤੇ ਨਾ ਫੋਲਣਗੇ ਇਹਨੂੰ।
ਅੱਛਾ।
ਖੱਡਾ ਛੋਟਾ ਮਾਰਿਆ ਵਾ, ਇਹਨੂੰ ਕੁੱਤੇ ਪਾਸੇ ਆਸੇ ਕਰ ਨਹੀਂ ਸਕਦੇ ਤੇ ਨਾ ਇਹ ਫੁੱਲਣੀ।
ਹਾਂਜੀ। ਹਾਂਜੀ।
ਉਹ ਖੱਡਾ ਛੋਟਾ, ਉਹਦੇ ਥੱਲੇ ਸਾਈਡ ਥਾਣੀ ਉਹ ਨਹੀਂ ਪੁੱਟ ਸਕਦੇ। ਇਹਦੇ ਜੇਰ ਉੱਦਾਂ ਇਹਨੂੰ ਰੱਖਣਾ, ਕੁੱਤਿਆਂ ਫੋਲ ਕੇ ਗਾਂਹ ਜਾਣਾ।
ਆਹੋ, ਕੁੱਤਿਆਂ ਫੋਲ ਕੇ ਤੇ ਖਾ ਕੇ ਗਾਂਹ ਜਾਣੀ।
ਹੁਣ ਇਹ ਤੋੜਾ, ਉਹ ਖੱਡਾ ਛੋਟਾ ਆ, ਤੋੜੇ ਦੇ ਵਿੱਚ ਥੱਲੇ ਆ ਗਿਆ, ਤੋੜਾ ਭਰ ਕੇ ਉੱਤੇ ਰੱਖ ਦਿੱਤਾ।
ਹਾਂਜੀ। ਅੱਛਾ ਜੀ। ਹਾਂਜੀ।
ਹੁਣ ਇਹ ਜੇਰ ਨੂੰ ਖਤਰਾ ਕੋਈ ਨਹੀਂ, ਨਾ ਕੁੱਤਾ ਕੋਈ ਇਹਨੂੰ ਛੇੜ ਸਕਦਾ ਨਾ ਹੋਰ। ਹੂੰ ਹਾਂ,
ਅੱਛਾ ਜੀ। ਤੇ ਇਹ ਜਰਾ ਦੱਸੋਗੇ ਇਸ ਜੇਰ ਦਾ ਅਸਰ ਕੀ ਹੁੰਦਾ ਫਿਰ?
ਇਹ ਜੇਰ ਦੇ ਵਿੱਚ ਤੱਤ ਇੱਦਾਂ ਆ ਵੀ ਇਹ ਆਪਾਂ ਨਾ ਕਿਸੇ ਵੀ, ਚਲੋ ਵੀਰ ਭਰਾ ਵਾ, ਖੇਤੀਬਾੜੀ ਮਹਿਕਮੇ ਦੇ ਨਾਲ ਸੰਪਰਕ ਕਰੋ, ਤੁਹਾਨੂੰ ਸਭ ਕੁਝ ਦੱਸਣਗੇ।
ਅੱਛਾ ਜੀ।
ਹਾਂ, ਕਿਉਂਕਿ ਆਪਾਂ ਵੀ ਉਹਨਾਂ ਦੇ ਕੋਲੋਂ ਹੀ ਸਿੱਖੇ ਹਾਂ। ਇਹ ਸਿੱਖ ਕੇ ਤੇ ਆਪਾਂ ਅਗਾੜੀ ਕਾਂਡੇ, ਅਸੀਂ ਕਿਹੜੇ ਜੰਮਦੇ ਹੀ ਇਹ ਕੰਮ ਕਰਨ ਦੇ ਪਏ।
ਅੱਛਾ ਅੱਛਾ। ਹਾਂਜੀ ਹਾਂਜੀ, ਬਿਲਕੁਲ।
ਕਿਉਂਕਿ ਕੋਈ ਵੀ ਸਿੱਖਿਆ ਕਿਸੇ ਕੋਲ ਲਿਆ ਹੀ ਮਿਲਦੀ।
ਹੁਣ ਜੇਰ ਇੱਕ ਐਸੀ ਚੀਜ਼ ਆ, ਜਿਹਦੇ ਘਰ ਡੰਗਰ ਆ ਤੇ ਜਿਹਦਾ ਸੂਣ ਵਾਲਾ ਆ, ਉਹਦੇ ਨਸੀਬ ਹੀ ਹੋਣੀ ਆ।
ਹਾਂ ਹਾਂ,
ਤੇ ਇਹ ਤੇ ਤੱਤਾਂ ਵਾਲੀ ਚੀਜ਼ ਐਸੀ ਆ ਵੀ ਜਿਹੜੀ ਥਾਂ ਥਾਂ ਤੇ ਲੱਭਣੀ ਵੀ ਨਹੀਂ।
ਲੱਭਦੀ ਨਹੀਂ, ਲੱਭ ਜਾਂਦੀ। ਜੇ ਮੰਨ ਲਓ ਕੋਈ ਭੈਣ ਭਰਾ ਜੇ ਆਪਣਾ ਫਲਦਾਰ ਬੂਟਾ ਨਹੀਂ, ਉਹਨੇ ਕੋਈ ਬੜਾ ਮੱਝ ਸੂਣੀ, ਡੰਗਰ ਸੂਣਾ, ਮੈਨੂੰ ਦੱਸੀ ਮੈਂ ਜੇਰ ਚਾਹੀਦੀ, ਉਹ ਲੈ ਬੌਲੀ ਵੀ ਖਾਣ ਲਈ ਲੈ ਹੀ ਆਉਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ। ਨਾਲੇ ਉਹ ਅਗਲੇ ਨੇ ਇਹ ਸੋਚਣਾ ਵੀ ਮੇਰੀ ਜੇਰ ਸਾਂਭੀ ਗਈ, ਉਹਨੂੰ ਕੀ ਪਤਾ ਵੀ ਇਹ ਕਿਸੇ ਦਾ ਨੁਕਸਾਨ ਕਿਸੇ ਲਈ ਇਹ ਵੀ ਰੂੜੀ ਆ।
ਆਹੋ, ਐ ਵੀ ਬੌਲੀ ਵੀ ਲੈ ਹੀ ਆਈਦੀ ਖਾਣ ਲਈ, ਤੇ ਜੇਰ ਨਾ ਦਊਗਾ।
ਹਾਂਜੀ। ਉਹੀ ਬਿਲਕੁਲ, ਜੇਰ ਤੇ ਸਭ ਖੁਸ਼ ਹੋ ਗਏ।
ਤੇ ਜੇਰ ਦਾ ਤੇ ਕਿਸੇ ਨੂੰ ਪਤਾ ਵੀ ਜੇਰ ਆਹ ਕੰਮ ਦਾ, ਉਹਨੇ ਹੁਣ ਲੈ ਜਾ ਭਰਾ ਜੇਰ ਨੂੰ, ਆਪੇ ਨੱਪਦਾ ਰਹੋ।
ਆਹ ਹਾਂਜੀ ਹਾਂਜੀ।
ਹੈਂ,
ਨਹੀਂ, ਲੋਕ ਨੱਪਦੇ ਕਿੱਥੇ, ਲੋਕ ਤੇ ਸਿੱਧੀ ਸੁੱਟ ਦਿੰਦੇ ਆ।
ਸੁੱਟ ਦਿੰਦੇ, ਪਾਣੀ ਸੁੱਟ ਦਿੰਦੇ ਆ, ਸਾਨੂੰ ਪਤਾ ਸੁੱਟ ਦਿੰਦੇ।
ਹਾਂਜੀ।
ਇਹ ਕਰਕੇ ਇਹ ਵੀ ਇਹਦਾ ਨਾ ਬੜਾ ਫਾਇਦਾ। ਇਹਨੂੰ ਆਪਾਂ ਪਨੀਰੀ ਬੀਜਣੀ, ਉਹਦੇ ਆਪਾਂ ਗੁੱਠੇ ਨੱਪ ਦੋ। ਜਦੋਂ ਪਨੀਰੀ ਬੀਜਣੀ, ਉਹਦੇ ਡੰਗਰ ਸੂਇਆ, ਉਹਦੇ ਪਨੀਰੀ ਦੇ ਇੱਕ ਬੰਨੇ, ਸਬਜ਼ੀ ਲਾਉਣੇ ਉਹਦੇ ਇੱਕ ਸਾਈਡ 'ਤੇ ਨੱਪ ਦੋ।
ਅੱਛਾ ਅੱਛਾ।
ਹਾਂ, ਕੋਈ ਵੀ ਚੀਜ਼ ਆਪਾਂ ਫਲਦਾਰ ਬੂਟੇ, ਕੋਈ ਵੀ ਚੀਜ਼ ਹੈ, ਉਹਨੂੰ ਉਹਦੇ ਸਾਈਡ 'ਤੇ ਨੱਪ ਛੱਡੋ। ਜਿੱਦਾਂ ਆਰ ਹੁਣ ਇੱਧਰ ਦੱਬੀ ਆ, ਇਸੇ ਨੂੰ ਬੜੇ ਸਾਰੇ ਇਹਦੇ ਮਤਲਬ ਇਹਦੇ ਤੱਤ ਜਾਣਗੇ ਖੁਰ ਖੁਰ ਕੇ।
ਬਿਲਕੁਲ। ਹੂੰ। ਆ।
ਆ ਦੂਜੇ ਭਾਵੇਂ ਉਹ ਬੰਨੇ ਨੱਪ ਦੋ, ਭਾਵੇਂ ਉੱਧਰ ਨੱਪ ਦੋ, ਬਦਲ ਕੇ ਨੱਪੀ ਜਾਓ ਇਹਨੂੰ।
ਅੱਛਾ ਅੱਛਾ ਅੱਛਾ।
ਹਾਂ, ਤੇ
ਜਿਉਂ ਜਿਉਂ ਡੰਗਰ ਸੂਏ ਤੇ ਵੱਖ-ਵੱਖ ਬੂਟਿਆਂ ਦੇ ਥੱਲੇ, ਸਬਜ਼ੀ ਵਾਲੀਆਂ ਥਾਵਾਂ ਤੇ, ਪਨੀਰੀ ਜਿੱਥੇ ਬੀਜੀ ਦੀ ਉਸ ਥਾਂ ਤੇ, ਭਾਵੇਂ ਪਨੀਰੀ ਬਾਅਦ ਚ ਬੀਜਣੀ ਆ, ਪਰ ਵੀ ਸਾਨੂੰ ਪਤਾ ਤੇ ਹੁੰਦਾ ਵੀ ਥਾਂ ਤੈਅ ਤੇ ਕੀਤੀ ਹੁੰਦੀ ਹੈ ਵੀ ਇਸ ਜਗ੍ਹਾ ਤੇ ਬੀਜਿਆ ਕਰਨੀ, ਉੱਥੇ ਨੱਪ ਦੋ।
ਹਾਂ ਬੂਟਿਆਂ ਥੱਲੇ ਨਾ। ਹਾਂ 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 ਹਾਂ।
ਇਹਦਾ ਕਿੰਨਾ ਕੁ ਟਾਈਮ ਤੱਕ ਅਸਰ ਰਹਿੰਦਾ ਕਿ ਜਿਵੇਂ ਮੰਨ ਲਓ ਵੀ?
ਇਹਦਾ ਵੇਖੀ ਵੀ ਹੁਣ ਆਪਾਂ ਨੱਪਦੀ, ਇਹਨੇ ਛੇਤੀ ਨਾਲ ਇਹ ਚੀਜ਼ ਐਡੀ ਛੇਤੀ ਖੁਰਨਾ ਇਹਦਾ। ਇਹ ਜਦੋਂ ਤੁਸੀਂ ਇਹਨੂੰ ਨਾ ਇਹਨੂੰ ਹੁਣ ਆ ਜਿੱਦਾਂ ਜੇਰ ਆ, ਵੇਖਿਆ ਕਿੱਦਾਂ ਦੀ, ਇਹਨੂੰ ਕਿਸੇ ਦਿਨ ਨੂੰ ਤੁਸੀਂ ਵੇਖੇ ਦੋ ਜਣ ਇਹ ਪਾਣੀ ਹੋਣਾ।
ਹਾਂਜੀ ਹਾਂਜੀ। ਅੱਛਾ।
ਹਾਂ, ਸਾਰੀ ਖੁਰ ਕੇ।
ਅੱਛਾ ਅੱਛਾ।
ਹਾਂ,
ਠੀਕ ਹੈ।
ਇਹਦੇ ਜੇ ਇੱਦਾਂ ਨਹੀਂ ਇਹ ਰਹਿਣਾ, ਇਹਦਾ ਪਾਣੀ ਦਾ ਪਾਣੀ ਹੋ ਜਾਣਾ ਇਹ।
ਆਹ ਮਾਸ ਜੋ ਆ ਸਾਰਾ ਮਿੱਟੀ ਨਾਲ ਮਿਲ ਜਾਣਾ।
ਹਾਂ, ਮਿਲ ਜਾਣਾ, ਇਹਦੇ ਪਾਣੀ ਹੋ ਜਾਣਾ।
ਓਕੇ ਜੀ।
ਹਾਂ
ਚਲੋ ਜੀ ਬਾਬਾ ਜੀ, ਧੰਨਵਾਦ ਇਹ ਜੇਰ ਦੀ ਜਾਣਕਾਰੀ ਦੇਣ ਲਈ।
ਹਾਂ
ਇਹ ਇੱਕ ਹਿਸਾਬ ਦੀ ਬਹੁਤ ਲੋਕਾਂ ਨੂੰ ਪਤਾ ਹੀ ਨਹੀਂ ਹੈ।
ਹਾਂ, ਨਹੀਂ ਇਹ ਫਿਰ ਚਲੋ ਪਤਾ ਕਿ ਆਪਾਂ ਚਲੋ ਤੁਸੀਂ ਆਉਂਦੇ ਜੇ ਤੇ ਆਪਾਂ ਤੁਹਾਡੇ ਤੋਂ ਹੀ ਪੁੱਛਦੇ, ਸਵਾਲ ਤੁਹਾਡੇ ਨਾਲ ਸਾਂਝੇ ਕਰ ਲਈਦੇ ਆ।
ਹਾਂਜੀ
ਤੇ ਚਲੋ ਕੀਮਤੀ ਗੱਲਾਂ ਨੇ, ਤੇ ਇਹ ਤੇ ਚੀਜ਼ ਆਪਾਂ ਅਵਾਰਾ ਸੁੱਟ ਦਿੰਦੇ ਆ, ਤੇ ਘਰ ਦੀ ਚੀਜ਼ ਹੈ, ਹੈ ਕਿ ਨਹੀਂ?
ਹਾਂਜੀ ਹਾਂਜੀ। ਓਕੇ ਜੀ। ਓਕੇ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।